ਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਜੋ ਸੋਚਿਆ ਨਹੀਂ ਸੀ ਉਹ ਹੋ ਰਿਹਾ ਅਨਐਕਸਪੈਕਟਿਡ ਪਿਆਰ ਮਿਲ ਰਿਹਾ ਜੀ ਸਾਰੇ ਪੰਜਾਬ ਦਾ ਫੈਮਿਲੀ سپورਟ ਸਭ ਤੋਂ ਪਹਿਲਾਂ ਹੁੰਦੀ ਹੀ ਹੁੰਦੀ ਹੈ ਹਰ ਕਿਸੇ ਦੀ ਫੈਮਿਲੀ سپورਟ ਹੁੰਦੀ ਹੈ ਜੀ ਬਟ ਉਸ ਤੋਂ ਬਾਅਦ ਦੂਸਰਾ ਪਰਿਵਾਰ ਹੁੰਦਾ ਜਿੱਥੇ ਬੰਦਾ ਜੌਬ ਕਰਦਾ ਹੈ ਕਿਉਂਕਿ ਹੈਲਥ ਦੇ ਨਾਲ ਵੈਲਥ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਮੈਂ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਸੋਲਖੀਆਂ ਟੋਲ ਪਲਾਜ ਤੇ ਜਿਹੜਾ ਸਕੂਲ ਹੈ ਜੀ ਰੋਪੜ ਦੇ ਵਿੱਚ ਤੇ ਮੈਂ ਉੱਥੇ ਐਜ਼ ਅ ਸਪੋਰਟਸ ਟੀਚਰ ਮਾਰਸ਼ਲ ਆਰਟਸ ਟੀਚਰ ਜੌਬ ਕਰਦਾ ਜੀ ਤੇ ਆ ਫੈਮਲੀ ਜੀ ਦੂਸਰੀ ਫੈਮਲੀ ਆਪਣੀ ਜੌਬ ਜਗਾ ਹੁੰਦੀ ਹੈ ਤੇ ਸਾਰਾ ਸ਼ਰੇਮ ਆ ਉੱਥੇ ਤੋਂ ਦਿਨਾ ਕਿਉਂਕਿ ਸਾਡੇ ਸਤਿਕਾਰਯੋਗ ਐਮ ਡੀ ਸਰ ਸੁਭਾ ਭਵਿੰਦਰ ਸਿੰਘ ਜੀ ਉਹਨਾਂ ਦੀ ਹਮੇਸ਼ਾ ਹੀ ਸਾਨੂੰ ਸਪੋਰਟ ਰਹੀ ਹੈ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਗੇਮ ਕਰੋ ਵੀ ਗੇਮ ਬੰਦ ਨਹੀਂ ਕਰਨੀ ਕਿ ਤੁਸੀਂ ਜੋ ਤੁਹਾਨੂੰ ਸਾਡੇ ਤੱਕ ਕੋਈ ਵੀ ਤੁਹਾਨੂੰ ਹੈਲਪ ਦੀ ਜ਼ਰੂਰਤ ਹੈ ਉਹ ਸਾਨੂੰ ਦੱਸੋ ਤੇ ਪਰ ਗੇਮ ਨਹੀਂ ਬੰਦ ਕਰਨੀ ਤੇ ਸਾਡੇ ਉਹਨਾਂ ਦੇ بیٹے ਭਗਵਾਨ ਸਿੰਘ ਜੀ ਉਹ ਆ ਫਿਟਨੈਸ ਫਰੀਕ ਨੇ ਤੇ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਸਰ ਵੀ ਆਪਾਂ martial arts ਸੇ ਸ਼ੁਰੂ ਕਰਨੀ ਹੈ ਵੀ ਮੈਂ ਵੀ ਸਿੱਖੂਗਾ ਤੇ ਉਹਦੇ ਨਾਲ ਇੰਨੀ ਕੁ ਬੂਸਟ ਹੁੰਦੀ ਹੈ એનર્ਜੀ ਕਿ ਜਿੱਥੇ ਤੁਸੀਂ ਜੌਬ ਕਰ ਰਹੇ ਹੋ ਤੁਹਾਡੇ ਜਿਹੜੇ ਬੌਸ ਨੇ ਉਹ ਤੁਹਾਨੂੰ ਐਜ਼ ਅ ਆਪਣੇ ਬੱਚਿਆਂ ਵਾਂਗ ਟ੍ਰੀਟ ਕਰਦੇ ਆ ਤਾਂ ਉਹ ਬਹੁਤ ਮਾਣ ਵਾਲੀ ਮਹਿਸੂਸ ਹੁੰਦੀ ਹੈ ਇਹ ਗੱਲ ਆ ਜ਼ਹਿਨ ਚ ਕਬੋਆ ਹੈ ਵੀ ਇਹ ਗੇਮ ਇਹ ਗੇਮ ਖੇਡਣੀ ਹੈ ਤੇ ਦੇਖੋ ਜੀ martial arts ਮੈਂ ਬਚਪਨ ਤੋਂ ਕਰਨਾ ਚਾਹੁੰਦਾ ਸੀ ਬਟ ਜਦੋਂ ਇਹ ਪਾਵਰ ਸਲੈਬ ਸ਼ੁਰੂ ਹੋ ਗਈ ਜਿਸ ਦਿਨ ਤੋਂ ਉਸ ਦਿਨ ਤੋਂ ਹੀ ਇਹ ਸੁਪਨਾ ਸੀਗਾ ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਖੇਡਦੇ ਸੀ ਉਹਨਾਂ ਦੇ ਫੈਨ ਸੀਗੇ ਸਾਰਿਆਂ ਦੇ ਉਹਨਾਂ ਨੂੰ ਦੇਖ ਦੇਖ ਕੇ ਮੋਟੀਵੇਟ ਸੀਗੇ ਜਿਸ ਦਿਨ ਤੋਂ ਸ਼ੁਰੂ ਹੋਈ ਸੀ ਤੇ ਵਾਈਗਰੂ ਦੀ ਕਿਰਪਾ ਦੇ ਨਾਲ ਮੌਕਾ ਮਿਲਿਆ ਜੀ ਪਹਿਲਾ ਇੰਡੀਅਨ ਸੀਗੇ ਜਿਹੜਾ ਇਹਦੇ ਵਿੱਚ ਖੇਡਿਆ ਤੇ ਪਹਿਲੀ ਹੀ ਜਿੱਤ ਆਪਣੇ ਦਰਜ ਕਰਤੀ ਹੈ ਉਹਦੇ ਕਿੰਦਾ ਨਾ ਮਹਿਸੂਸ ਹੋ ਰਿਹਾ ਪਹਿਲੇ ਇੰਡੀਅਨ ਤੇ ਪਹਿਲੇ ਪੰਜਾਬੀ ਮਾਣ ਮਹਿਸੂਸ ਹੋ ਰਿਹਾ ਸੀ ਇਸ ਨੂੰ ਲੈ ਕੇ ਹਾਂਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਤੇ ਇਦਾਂ ਲੱਗ ਰਿਹਾ ਕਿ ਇਹ ਸੁਪਨਾ ਹੈ ਮੇਰਾ ਵੀ ਸ਼ਾਇਦ ਮੈਂ ਥੋੜੀ ਦੇਰ ਨੂੰ ਜਾਗ ਜਾਣਾ ਪਰ ਨਹੀਂ ਇਹ ਸਭ ਕੁਝ ਹੈਪਨ ਹੋ ਗਿਆ ਜੀ ਪਾਣਾ ਵਰਤ ਚੁੱਕੇ ਸੀ ਅੱਛਾ ਜੀ ਹਰ ਇੱਕ ਗੇਮ ਦਾ ਨਾ ਇੱਕ ਅਸਪੈਕਟ ਹੁੰਦਾ ਉਹਦੀ ਪ੍ਰੈਕਟਿਸ ਹੁੰਦੀ ਹੈ ਇਹਦੀ ਪ੍ਰੈਕਟਿਸ ਤੁਸੀਂ ਕਿੱਦਾਂ ਕੀਤੀ ਇਹਦੀ ਪ੍ਰੈਕਟਿਸ ਬਚਪਨ ਤੋਂ ਪਹਿਲਵਾਨੀ ਕਰਦੇ ਆ ਜੀ ਤੇ ਮਿੱਟੀ ਦੀ ਕੁਸ਼ਤੀ ਦੇ ਵਿੱਚ ਗੋਡਾ ਵਗੈਰਾ ਆਪਾਂ ਧੌਣ ਦੇ ਉੱਪਰ ਬਹੁਤ ਫਰਾਇਆ ਤੇ ਇਹਦੇ ਵਿੱਚ ਗਰਦਨ ਮਜ਼ਬੂਤ ਹੋਣਾ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਤੌਣ ਮਜ਼ਬੂਤ ਬਚਪਨ ਤੋਂ ਹੀ ਹੋ ਗਈ ਸੀ ਕਿ ਪਹਿਲਵਾਨੀ ਕਰਦੇ ਹੋਏ ਤੇ ਬਾਕੀ ਇਹਦੇ ਲਈ ਮਾਰਸ਼ਲ ਆਰਟਸ ਦੀ ਜਿਹੜੀ ਆਪਾਂ ਜੁਨੀਵੀ ਟ੍ਰੇਨਿੰਗ ਕਰਦੇ ਚੈੱਕਰਾਟੇ ਬਾਕਸਿੰਗ ਕੁਝ ਵੀ ਤੇ ਜਿਹੜੇ ਆਪਾਂ ਬਾਕਸਿੰਗ ਬੈਗ ਹੁੰਦੇ ਆ ਉਹਦੇ ਉੱਪਰ ਸਲੈਪ ਮਾਰਨ ਦੀ ਪ੍ਰੈਕਟਿਸ ਕਰਦੇ ਆ ਤੇ ਜਿਹੜੇ ਪੈਡ ਹੁੰਦੇ ਆ ਜਿਹਦੇ ਆਪਾਂ ਪੈਡ ਵਰਕ ਕਰਦੇ ਬਾਕਸਿੰਗ ਦੀ ਉਹ ਆਪਣੇ ਫੇਸ ਦੇ ਉੱਪਰ ਖਾਂਦੇ ਰਹੇ ਪ੍ਰੈਕਟਿਸ ਦੇ ਟਾਈਮ ਹਾਂਜੀ ਬਾਕਸਿੰਗ ਪੈਡ ਬੇਸਿਕਲੀ ਜਿਹੜੀ ਤੁਹਾਡੀ ਪ੍ਰੈਕਟਿਸ ਆ ਬਾਕਸਿੰਗ ਪੈਡਸ ਦੇ ਨਾਲ ਹਾਂ ਹਾਂ ਜੀ ਬਾਕਸਿੰਗ ਪੈਡਸ ਦੇ ਨਾਲ ਹੀ ਹੋ ਰਹੀ ਹੈ ਤੇ ਜਿਵੇਂ ਅਮਰੀਕਾ ਦੀ ਇਹ ਗੇਮ ਹੈ ਉੱਥੇ ਇਹਦੀਆਂ ਸਾਰੀਆਂ ਫੈਸਿਲਿਟੀਆਂ ਹੈਗੀਆਂ ਗੇਮ ਦੇ ਨਾਲ ਰਿਲੇਟਡ ਤਾਂ ਹੁਣ ਹੋ ਸਕਦਾ ਵੀ ਜਲਦੀ ਤੋਂ ਜਲਦੀ ਅਸੀਂ ਉਹ ਬਣੇ ਇੱਥੇ ਪੰਜਾਬ ਦੇ ਵਿੱਚ ਵੀ ਪ੍ਰੋਵਾਈਡ ਹੋ ਜਾਣਗੀਆਂ ਨਿੱਜੀ ਜ਼ਿੰਦਗੀ ਬਾਰੇ ਕੁਝ ਸਵਾਲ ਹੈ ਗਿਆ ਵਿਆਹ ਹੋਇਆ ਹੋ ਹਾਲੇ ਜਾਂ ਜਿਹੜੀ ਫੈਮਿਲੀ ਦੀ ਸ਼ੁਰੂਆਤ ਹੋਣੀ ਆ ਮਾਤਾ ਪਿਤਾ ਤੋਂ ਬਾਰੇ ਹਾਂਜੀ ਮੈਂ ਵਿਆਹ ਹੋਇਆ ਜੀ 2018 ਚ ਮੈਰਿਜ ਹੋ ਗਈ ਸੀ ਇੱਕ 6 ਸਾਲ ਦਾ ਬੇਟਾ ਜੀ ਮੇਰੇ ਕੋਲ ਤੇ ਫਾਦਰ ਸਾਹਿਬ ਨੇ ਮਦਰ ਮਨਜੀਤ ਕੌਰ ਜੀ ਦੀ ਡੈਥ ਹੋ ਚੁੱਕੀ ਹੈ ਫਾਦਰ ਦਾ ਨਾਮ ਬਲਵਿੰਦਰ ਸਿੰਘ ਜੀ ਬਲਵਿੰਦਰ ਸਿੰਘ ਹੈ ਜੀ ਤੇ ਇੱਕ ਛੋਟਾ ਬ੍ਰਦਰ ਹੈ ਜੀ ਮੇਰਾ ਤੇ ਉਹ ਵੀ ਮਾਰਸ਼ਲ ਆਰਟਸ ਦਾ ਪਲੇਅਰ ਹੈ ਤੇ ਇੱਕ ਛੋਟੀ ਸਿਸਟਰ ਉਹ ਵੀ ਮੈਰਿਜ ਹੋ ਚੁੱਕੀ ਹੈ ਤੇ ਫੈਮਿਲੀ ਛੋਟੀ ਫੈਮਿਲੀ ਹੋਇਆ ਜੀ ਛੋਟੀ ਫੈਮਿਲੀ ਹੈਪੀ ਫੈਮਿਲੀ ਹੈ ਜੀ ਅੱਗੇ ਹੁਣ ਇੱਕ ਡ੍ਰੀਮ ਕੀ ਹੈ ਹੈਵੀਵੇਟ ਚੈਂਪੀਅਨ ਪਾਵਰ ਸਲੈਬ ਦਾ ਬਣ ਕੇ ਆਪਣੇ ਦੇਸ਼ ਵਰਤਨਾ ਇਹ ਸੁਪਨਾ ਜੀ ਔਰ ਆਪਾਂ ਇਹ ਪੱਕਾ ਕਰਾਂਗੇ ਇਹ ਨਹੀਂ ਹੈਗਾ ਕਿ ਮੈਨੂੰ ਕੱਲ ਸਵਾਲ ਕੀਤਾ ਸੀ ਕਿਸੇ ਨੇ ਕਹਿੰਦੇ ਵੀ ਹੁਣ ਤੁਹਾਡਾ ਵੀ ਇਹ ਸੁਪਨਾ ਆਪਣਾ ਬਣਾ ਕੇ ਚੱਲਣਾ ਕਿ ਇਹ ਫਾਈਨਲ ਖੇਡਣਾ ਮੈਂ ਕਿਹਾ ਵੀਰੇ ਮੇਰਾ ਇਹ ਸੁਪਨਾ ਨਹੀਂ ਹੈਗਾ ਮੇਰਾ ਇਹ ਸੁਪਨਾ ਕਿ ਮੈਂ ਉਹ ਬੈਲਟ ਲੈ ਕੇ ਆਉਣੀ ਹੈ ਮੈਨੂੰ ਬੜਾ ਵਧੀਆ ਲੱਗ ਰਿਹਾ ਔਰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਸਾਡੇ ਛੋਟੇ ਜਿਹੇ ਸ਼ਹਿਰ ਵਿੱਚੋਂ ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਜੁਝਾਰ ਸਿੰਘ ਜਿਨ੍ਹਾਂ ਨੇ ਸਾਡੇ ਇੱਥੇ ਸਕੂਲ ਚ ਚਾ ਵੀ ਕਰਦੇ ਹੈਗੇ ਆ ਤਾਂ ਇੱਕ ਗੁਰੂ ਪੀਰਾਂ ਦੀ ਧਰਤੀ ਤੋਂ ਨਿਕਲ ਕੇ ਤੋ ਬਹੁਤ ਵੱਡੀ ਬੁਲੰਦੀ ਨੂੰ ਅੱਜ ਹਾਸਲ ਕੀਤਾ ਹੈ ਇੰਟਰਨੈਸ਼ਨਲ ਲੈਵਲ ਤੇ ਜਿੱਤ ਕੇ ਆਏ ਆ ਸਾਰਾ ਜੀਨੀਅਸ ਇੰਟਰਨੈਸ਼ਨਲ ਸਕੂਲ ਸਾਡਾ ਪੂਰਾ ਇਲਾਕਾ ਪੂਰਾ ਪਰਿਵਾਰ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਕਰਦਾ ਹੈ ਕਿਹੜੀਆਂ ਕਿਹੜੀਆਂ ਔਕੜਾਂ ਉਹਨਾਂ ਨੂੰ ਉਸ ਸਮੇਂ ਦੌਰਾਨ ਆਈਆਂ ਸੀਗੀਆਂ ਦੇ ਕਿਉਂਕਿ ਇਹ ਫਾਈਨੈਂਸ਼ੀਅਲੀ ਬੜੀ ਹੈਵੀ ਗੇਮ ਹੈਗੀ ਹੈ ਖਰਚਾ ਵੀ ਬਹੁਤ ਹੁੰਦਾ ਹੈ ਕਿਸ ਤਰ੍ਹਾਂ ਦੀ ਮਦਦ ਕੀਤੀ ਸੀ ਹਾਂ ਜੁਝਾਰ ਸਿੰਘ ਦਾ ਅਗਰ ਪਿਛੋਕੜ ਦਿੱਖਿਆ ਜਾਏ ਉਹ ਤੇ ਮੱਛੀਵੜ ਤੋਂ ਪਿਛੋਕੜ ਹੈਗਾ ਤੇ ਪਹਿਲੇ ਪਹਿਲਵਾਨੀ ਕਰਦਾ ਸੀਗਾ ਤੇ ਫਿਰ ਜਦੋਂ ਸਾਡੇ ਇਹ ਅਪਰੋਚ ਵਿੱਚ ਆਇਆ ਸੀ ਇਹਨੂੰ ਐਜ਼ ਅ ਟੀਚਰ ਇੱਥੇ ਜੁਆਇਨ ਕੀਤਾ ਤਾਂ ਹਮੇਸ਼ਾ ਇਹ ਨੇ ਇਹੀ ਕਹਿਣਾ ਵੀ ਸਰ ਮੈਂ ਬੜੀ ਉੱਚੀ ਬੁਲੰਦੀ ਤੇ ਜਾਣਾ ਹੈ ਵੀ ਤੁਸੀਂ ਮੇਰੇ ਲਈ ਕੀ ਕਰ ਸਕਦੇ ਹੋ ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਜੁਝਾਰ ਸਿੰਘ ਅਸੀਂ ਹਮੇਸ਼ਾ ਤੁਹਾਡੇ ਨਾਲ ਪੂਰਾ ਸਕੂਲ ਪੂਰਾ ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਆਂ ਤੇ ਜਿੱਥੇ-ਜਿੱਥੇ ਵੀ ਇਹਨੂੰ ਕੋਈ ਔਕੜ ਆਈਆਂ ਅਸੀਂ ਹਮੇਸ਼ਾ ਇਹਦੇ ਨਾਲ ਬੁੱਢੇ ਨਾਲ ਮੋਢਾ ਲਾ ਕੇ ਖੜੇ ਤਾਂ ਮੈਂ ਇੱਕ ਚੀਜ਼ ਹੋਰ ਛੋਟੀ ਜਿਹੀ ਜ਼ਰੂਰ ਇੱਥੇ ਦੱਸਣੀ ចង់ਦਾ ਕਿ ਇਹ ਇੱਕ ਐਸਾ ਲੜਕਾ ਸਾਨੂੰ ਮਿਲਿਆ ਐਸਾ ਟੀਚਰ ਮਿਲਿਆ ਕਿ ਇੱਕ ਬੇਸਿਕ ਸੇ ਬਹੁਤ ਜ਼ਿਆਦਾ ਕਲੀਅਰ ਹੈ ਗਿਆ ਬੇਸਿਕ ਸੇ ਸਾਡੇ ਬੱਚੇ ਜਿਹੜਾ ਹੁਣ ਕਾਫੀ ਬੱਚੇ ਹੀ ਖੜਦੇ ਨੇ ਬੱਚਿਆਂ ਨੂੰ ਬੇਸਿਕ ਤੋਂ ਲੈ ਕੇ ਕਾਫੀ ਉੱਚੀ ਬੁਲੰਦੀ ਤੱਕ ਲੈ ਕੇ ਗਿਆ ਤਾਂ ਬਹੁਤ ਅੱਛਾ ਸਰ ਹੁਣ ਉਹਨਾਂ ਦਾ ਅੱਗੇ ਜਾਣ ਦਾ ਸੁਪਨਾ ਵੀ ਹੈਗਾ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਮਦਦ ਕਰੋਗੇ ਕਿਉਂਕਿ ਤੁਹਾਡੇ ਕੋਲ ਜੌਬ ਕਰਦੇ ਨੇ ਤੇ ਸੁਭਾਵਿਕ ਦੀ ਗੱਲ ਹੈ ਜਿਸ ਹਿਸਾਬ ਦੇ ਨਾਲ ਗੇਮ ਦਾ ਲੈਵਲ ਹੈਗਾ ਹੈ ਖਰਚਾ ਵੀ ਬਹੁਤ ਹੁੰਦਾ ਹੈ ਤੇ ਜ ਬਿਲਕੁਲ ਬਿਲਕੁਲ ਇਸ ਚੀਜ਼ ਸੇ ਜਿੱਥੇ ਹੁਣ ਇਹ ਇਸ ਚੀਜ਼ ਸੇ ਆ ਗਿਆ ਇਸ ਚੀਜ਼ ਤੋਂ ਅੱਗੇ ਨੂੰ ਡਿਸਪੀਸਪਲਨ ਵੀ ਬਹੁਤ ਧਿਆਨ ਰੱਖਣਾ ਪਏਗਾ ਪੰਚੁਐਲਟੀ ਬਹੁਤ ਧਿਆਨ ਰੱਖਣੀ ਪਏਗੀ ਔਰ ਡਾਈਟ ਤਾਂ ਨੇਚਰਲੀ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪਏਗਾ ਕੋਈ ਗੱਲ ਨਹੀਂ ਅਸੀਂ ਹਰ ਟਾਈਮ ਉਹਦੇ ਲਈ ਅਵੇਲੇਬਲ ਹੈ ਕਿ ਮਾਨੂੰ ਹਮੇਸ਼ਾ ਇਹੀ ਕਹਾਂਗੇ ਜੁਝਾਰ ਸਿੰਘ ਕੋਈ ਗੱਲ ਨਹੀਂ ਕਿਉਂਕਿ ਮੈਂ ਖੁਦ ਸਪੋਰਟਸ ਪਰਸਨ ਹੈ ਜੀ ਮੈਂ ਵੀ ਨੈਸ਼ਨਲ ਪਲੇਅਰ ਹੈਗਾ ਬੈਡਮਿੰਟਨ ਮੈਂ ਨੈਸ਼ਨਲ 3 ਟਾਈਮਸ ਖੇਡਦੇ ਆ ਫੁੱਟਬਾਲ ਖੇਡਦੇ ਆ ਤਾਂ ਸਪੋਰਟਸ ਵਾਲੇ ਨੂੰ ਪਤਾ ਕਿ ਸਪੋਰਟਸ ਕਿੰਨਾ ਉੱਚੇ ਲੈਵਲ ਤੇ ਜਾਣਾ ਜਾਣ ਵਾਸਤੇ ਕਿੰਨਾ ਕੁਝ ਕਰਨਾ ਪੈਂਦਾ ਔਰ ਕਿੰਨਾ ਡਿਸਪਲਿਨ ਚਾਹੀਦਾ ਤੇ ਫਾਈਨੈਂਸ਼ਲੀ ਵੀ ਅਸੀਂ ਉਹਦੇ ਨਾਲ ਹਮੇਸ਼ਾ ਖੜੇ ਆ ਕੋਈ ਚਿੰਤਾ ਵਾਲੀ ਗੱਲ ਨਹੀਂ ਸਰ ਇੱਕ ਚੀਜ਼ ਬੜੀ ਅਹਿਮ ਅਧਿਕਾਰ ਨੇ ਬੋਲਿਆ ਕਿ ਕਿਸੇ ਵੀ ਟਾਈਮ ਦੇ ਉੱਤੇ ਡੋਪ ਟੈਸਟ ਹੋ ਸਕਦਾ ਹੈ ਯਾਨੀ ਕਿ ਇਹ ਉਹ ਗੇਮ ਆ 24x7 ਤੁਹਾਨੂੰ ਬਿਲਕੁਲ ਨੈਚੁਰਲ ਲੈ ਕੇ ਕੰਮ ਕਰਨ ਦੀ ਖੇਡਣ ਦੀ ਉਹ ਗੱਲ ਕਹਿੰਦੀ ਆ ਲੱਗਦਾ ਨਾ ਇਸ ਨਾਲ ਵੀ ਬੱਚੇ ਜਿਹੜੇ ਨਸ਼ੇ ਤੋਂ ਦੂਰ ਰਹਿਣਗੇ ਤੇ ਉਹੀ ਬੱਚੇ ਆਣਗੇ ਜਿਹੜ ਸਭ ਤੋਂ ਪਹਿਲੇ ਸਾਡੀ ਐਡੀ ਵੱਡੀ ਐਗਜ਼ਾਮਪਲ ਜੁਝਾਰ ਸਿੰਘ ਹੀ ਹੈਗਾ ਬਿਲਕੁਲ ਸਿੱਖੇ ਸਰੂਪ ਵਿੱਚ ਹੈਗਾ ਕੋਈ ਨਸ਼ਾ ਨਹੀਂ ਕੋਈ ਕੁਝ ਨਹੀਂ ਤਾਂ ਹਮੇਸ਼ਾ ਇਹ ਬੱਚਿਆਂ ਨੂੰ ਵੀ ਇਹੀ ਇਸ ਚੀਜ਼ ਨੂੰ ਉਤਸ਼ਾਹਿਤ ਕਰਦਾ ਵੀ ਆਪਾਂ ਕਪਿਉਰਟੀ ਵਿੱਚ ਪਿਉਰਿਟੀ ਵਿੱਚ ਰਹਿ ਕੇ ਅਸੀਂ ਸਪੋਰਟਸ ਕਰਨੀ ਹੈ ਤਾਂ ਆਪਾਂ ਉਹਦੀ ਸਿਹਤ ਦੇਖਦੇ ਆਂ ਜਾਂ ਉਹਦੇ ਅਸੀਂ ਡੋਲੇ ਦੇਖਦੇ ਆਂ ਨੇਚਰਲੀ ਸਾਨੂੰ ਪ੍ਰਾਉਡ ਹੁੰਦਾ ਕਿ ਇੱਕ ਬੰਦਾ ਸਿੱਖੀ ਸਰੂਪ ਤੇ ਰਹਿ ਕੇ ਔਰ ਨੋਨ ਵੇਜ ਨਾ ਖਾ ਕੇ ਥੋੜਾ ਬੋਤਾਂ ਮੈਨੂੰ ਲੱਗਦਾ ਨੋਨ ਵੇਜ ਖਾਂਦੇ ਵੀ ਹੈ ਪਰ ਮਤਲਬ ਉਹ ਚੀਜ਼ਾਂ ਨੂੰ ਬਿਲਕੁਲ ਨਸ਼ਿਆਂ ਤੋਂ ਦੂਰ ਰਹਿ ਕੇ ਉਹ ਇੱਕ ਸਾਡੇ ਲਈ ਬੜੀ ਬੱਚਿਆਂ ਲਈ ਬੜੀ ਵੱਡੀ ਮਿਸਾਲ ਬਣਿਆ ਤਾਂ ਬੜੀ ਖੁਸ਼ੀ ਦੀ ਗੱਲ ਹੈ ਦੀ ਸਿਰ ਹੁਣ ਬੱਚੇ ਆਣਗੇ ਵੀ ਤੁਹਾਡੇ ਨਾਲ ਵੀ ਰਾਤਾ ਕਾਇਮ ਕਰਨਗੇ ਤੁਹਾਡੇ ਵੱਲੋਂ ਵੀ ਕੋਈ ਇਹੋ ਜਿਹਾ ਇੰਸਟੀਟਿਊਸ਼ਨ ਖੁੱਲ੍ਹਿਆ ਜਾਵੇ ਕਿ ਇੱਥੇ ਬੱਚਿਆਂ ਨੂੰ ਟ੍ਰੇਨ ਕੀਤਾ ਜਾ ਸਕੇ ਹੋਰ ਨਮਾ ਜਿਮ ਲੈ ਕੇ ਆ ਰਹੇ ਤੇ ਜੀਨੀਅਸ ਸਕੂਲ ਚ ਜਿਮ ਬਣਾ ਰਹੇ ਜਿੱਦਣ ਅਸੀਂ ਹੋਰ ਬੱਚਿਆਂ ਨੂੰ ਕਾਫੀ ਫੈਸਿਲਿਟੀਆਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਸਪੋਰਟਸ ਵੀ ਸਾਡਾ ਸਕੂਲ ਪਹਿਲੇ ਹੀ ਬਹੁਤ ਤੁਸੀਂ ਇਸ ਇਲਾਕੇ ਵਿੱਚ ਦੇਖਿਆ ਹੋਣਾ ਕਿ ਜੀਨੀਅਸ ਇੰਟਰਨੈਸ਼ਨਲ ਸਕੂਲ ਦਾ ਸਪੋਰਟਸ ਇਸ ਦਾ ਬਹੁਤ ਵੱਡੇ ਉਪਲਬਧੀਆਂ ਤੇ ਚੱਲ ਰਿਹਾ ਹੈ ਬੜੇ ਸਾਡੇ ਬੱਚੇ ਹੁਣ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਆਏ ਹਨ ਤਾਂ ਇਸ ਚੀਜ਼ ਕੋਈ ਦੂਰ ਆਏ ਨਹੀਂ ਹੈ ਕਿ ਸਾਡਾ ਸਕੂਲ ਸਪੋਰਟਸ ਨੂੰ ਬਹੁਤ ਵੱਡੀ ਉਪਲਬਧੀ ਕਰ ਰਿਹਾ ਹੈ ਜੀ ਨੌਜਵਾਨਾਂ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਹੋ ਮੇਰੇ ਲਈ ਸਨੇਹਾ ਹੈ ਕਿ ਇਹ ਦੀ ਵੱਡੀ ਐਗਜ਼ਾਮਪਲ ਸੈੱਟ ਕਰਤੀ ਸਾਡੇ ਛ ਉਹਨੂੰ ਸਿੱਖ ਕੇ ਉਹਨੂੰ ਦੇਖ ਕੇ ਉਹਦੇ ਵੱਲ ਸਿੱਖੋ ਤੇ ਇੱਕ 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 ਨਾ ਗੋਲ ਸੈੱਟ ਕਰੋ ਇੱਕ ਡਿਸਪੀਸਪਲਨ ਚਾਓ ਕਿ ਅਸੀਂ ਸਪੋਰਟਸ ਨੂੰ ਜਾਂ ਅਸੀਂ ਕਿਸੇ ਵੀ ਚੀਜ਼ ਵਾਸਤੇ ਕਰਨ ਵਾਸਤੇ ਮੈਨੂੰ ਸਮਝਦਾ ਹੈ ਡਿਸਪੀਸਪਲਨ ਸਭ ਤੋਂ ਜ਼ਰੂਰੀ ਹੈ ਇੱਕ ਟਾਈਮ ਟੇਬਲ ਬਣਾਓ ਆਪਣੀ ਲਾਈਫ ਦਾ ਅਸੀਂ ਸਕੂਲ ਵਿੱਚ ਵੀ ਜਾਂਦੇ ਹਾਂ ਤਾਂ ਕਿ ਟਾਈਮ ਟੇਬਲ ਦੇ ਨਾਲ ਚੱਲਦੇ ਹਾਂ ਤਾਂ ਅਗਰ ਟਾਈਮ ਟੇਬਲ ਬਣੇਗਾ ਅਗਰ ਅਸੀਂ ਡਾਈਟ ਦਾ ਸੇਧ ਦਾ ਧਿਆਨ ਰੱਖਾਂਗੇ ਸਪੋਰਟਸ ਵਿੱਚ ਚਾਵਾਂਗੇ ਤਾਂ ਨਸ਼ਿਆਂ ਤੋਂ ਜ਼ਰੂਰ ਅਸੀਂ ਦੂਰ ਰਹਾਂਗੇ ਮੇਰੀ ਸਾਰਿਆਂ ਲਈ ਇਹੀ ਉਮੀਦ ਵੀ ਹੈ ਤੇ ਮੈਂ ਇਹੀ ਕਹਿੰਦਾ ਵੀ ਆਪਾਂ ਸਪੋਰਟਸ ਵਿੱਚ ਹਮੇਸ਼ਾ ਜੁੜੀਏ ਕਿ ਆਪਾਂ ਆਪਣੇ ਦੇਸ਼ ਦਾ ਆਪਣੇ ਨਾਮ ਪੇਰੈਂਟਸ ਆਪਣੇ ਸਕੂਲਾਂ ਦਾ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੀਏ